ਦਾਨ ਦਿਓ ਖੂਨਦਾਨ, ਜੱਗ ਅੰਦਰ ਇਹ ਪੁੰਨ ਮਹਾਨ। ਸਾਹ ਬਚਾ ਲਓ ਤੁਸੀਂ ਕਿਸੇ ਦੇ, ਕਰੋ ਉਪਕਾਰ, ਕਰੋ ਕਲਿਆਣ, ਜੀਵਨ ਦੇ ਦਿਓ ਨਵਾਂ ਕਿਸੇ ਨੂੰ।
ਛੱਡ ਦੇ, ਬਾਅਦ ਚ ਪੀਲੀ।
ਸਕਦੇ ਨੇ ਤੇ ਬੁਲਾਰੇ ਵੱਧ ਹੋਣੇ ਚਾਹੀਦੇ ਆ। ਬੱਚਿਆਂ ਤੋਂ ਵੀ ਮੈਂ ਕੋਸ਼ਿਸ਼ ਕਰਾਂਗਾ। ਹਾਂਜੀ, ਕੁਝ ਦੋ ਸ਼ਬਦ। ਸਤਿ ਸ਼੍ਰੀ ਅਕਾਲ ਜੀ। ਖੂਨਦਾਨ ਕਰ ਚੁੱਕੇ ਹੋ ਜੀ? ਕਰ ਚੁੱਕੇ ਹੋ? ਆਉਣਗੇ ਇਸ ਕਾਲਜ ਦਾ। ਪਹਿਲਾਂ ਡੋਨਰ। ਹਾਂਜੀ, ਕੁਝ ਬੋਲਣਾ ਚਾਹੁੰਦੇ? ਕੋਈ ਗੱਲ ਕਰਨੀ ਚਾਹੁੰਦੇ? Thank you. Youth, ਨੌਜਵਾਨ, ਕੁਝ ਬੋਲਣਾ ਚਾਹੁੰਦੇ? ਬੋਲੋ ਕੁਝ।
ਉਹ ਖੂਨਦਾਨ ਕਰ ਰਹੇ ਆ। ਇਸ ਤੋਂ ਇਲਾਵਾ ਪੰਜਾਹ ਬੰਦੇ ਲੁਧਿਆਣੇ ਤੋਂ ਚੱਲੇ ਹੋਏ ਆ, ਆਪਣੇ ਕੋਲ ਇੱਕ ਘੰਟੇ ਤੱਕ ਪਹੁੰਚ ਜਾਣਗੇ, ਉਹ ਵੀ ਖੂਨਦਾਨ ਦੇ ਵਿੱਚ ਆਪਣਾ ਹਿੱਸਾ ਪਾਉਣਗੇ।
Good morning, everyone. I
Sarpanch ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਬੜੀ ਸ਼ਿੱਦਤ ਦੇ ਨਾਲ ਆਪਣੀ ਜ਼ਿੰਮੇਵਾਰੀ ਨੂੰ ਨਿਭਾਇਆ। ਮੈਂ ਦੁਬਾਰਾ ਫੇਰ
ਹਾਂ ਬਾਈ ਜੀ।
ਸੁਰਿੰਦਰ ਜੀ।
ਰਾਜਦੀਪ ਜੀ, thanks, ਧੰਨਵਾਦ। ਤੁਸੀਂ ਆਪਣੀਆਂ ਕੀਮਤੀ ਗੱਲਾਂ ਦੇ ਨਾਲ ਉਹਨਾਂ ਦਾ ਵੀ ਧੰਨਵਾਦ। ਮੈਂ ਦੁਬਾਰਾ ਫਿਰ ਮਹਾਨ ਬਲੱਡ ਡੋਨਰ ਜੋ ਕਿ ਪਹੁੰਚ ਰਹੇ ਨੇ ਅਤੇ।
ਇਹ ਪੰਜਵਾਂ ਮੈਗਾ ਬਲੱਡ ਕੈਂਪ ਹੈ ਜੋ ਕਿ ਸਾਡੇ ਸਵਰਗੀਆ ਪ੍ਰਿੰਸੀਪਲ ਸਵਰਨਜੀਤ ਕੌਰ ਸਿੰਮੀ ਦੀ ਯਾਦ ਵਿੱਚ ਅਸੀਂ ਲਗਾਉਣ ਜਾ ਰਹੇ ਹਾਂ। ਸਾਡਾ ਇਸ ਬਲੱਡ ਕੈਂਪ ਦੇ ਵਿੱਚ ਪੰਜ ਸੌ ਪਲੱਸ ਦਾ ਟਾਰਗੇਟ ਹੈ, ਆਲਮੋਸਟ ਢਾਈ ਸੌ ਪਲੱਸ ਹੋ ਚੁੱਕਿਆ ਵਾ। ਹਜੇ ਦੋ ਘੰਟੇ ਦਾ ਸਮਾਂ ਬੀਤਿਆ ਵਾ ਤੇ ਅਸੀਂ ਬੜੇ ਆਰਾਮ ਨਾਲ ਇਹ ਜਿਹੜਾ ਟਾਰਗੇਟ ਹੈ ਅਚੀਵ ਕਰਵਾ।
ਕਿਸ ਤਰੀਕੇ ਦੇ ਜਿਹੜੇ ਡੋਨਰ ਆ ਰਹੇ ਨੇ, ਕੋਈ ਸਕੂਲ ਨਾਲ ਜੁੜੇ ਹੈ ਕਿ ਹੋਰ ਪਬਲਿਕ ਵੀ ਜਿਹੜੀ ਇੱਥੇ ਪਹੁੰਚ ਰਹੀ ਹੈ?
ਬਹੁਤ ਸਾਰੇ ਡੋਨਰ, ਸਾਡੇ ਬੱਚਿਆਂ ਦੇ ਪੇਰੈਂਟਸ, ਟੀਚਰਸ, ਟੀਚਰ ਨਾਲ ਸੰਬੰਧਿਤ ਜਿਹੜੇ ਅ, ਹੋਰ ਡੋਨਰਸ ਹੈਗੇ ਆ, ਸਟਾਫ ਵੱਲੋਂ ਐਫਰਟਸ ਕੀਤੀਆਂ ਗਈਆਂ, ਸਾਡੇ ਡਰਾਈਵਰਸ, ਕੰਡਕਟਰ ਸਾਰੇ ਇਸ ਕੈਂਪ ਦੇ ਵਿੱਚ ਯੋਗਦਾਨ ਪਾ ਰਹੇ ਜੀ।
Sant Mohan Das Memorial Group of Institutes Kot Sukhia ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਡੀ ਭੈਣ ਸਵਰਗੀय ਸਵਰਨਜੀਤ ਕੌਰ ਸਿੰਮੀ ਥਾਪਰ ਜੀ ਦੀ ਯਾਦ ਵਿੱਚ ਜੋ ਬਲੱਡ ਡੋਨੇਸ਼ਨ ਕੈਂਪ ਲਗਾਇਆ ਜਾ ਰਿਹਾ ਹੈ, ਇਸ ਕੈਂਪ ਦੇ ਲਈ ਮੈਂ ਰਾਜੂ ਥਾਪਰ ਜੀ, ਸੋਨੀ ਥਾਪਰ ਜੀ ਤੇ ਸਾਡੇ ਅੰਕਲ ਜੀ ਸ਼੍ਰੀ ਮੁਕੰਦ ਲਾਲ ਥਾਪਰ ਜੀ ਨੂੰ ਵਧਾਈ ਦੇਣਾ ਚਾਹੁੰਦਾ ਕਿ ਉਹ ਬੜੇ ਹੀ ਸੇਵਾ ਤੇ ਨੇਕ ਕਾਰਜ ਵਿੱਚ ਲੱਗੇ ਹੋਏ ਨੇ। ਇਹ ਅਸੀਂ ਇਸ ਸੰਸਥਾ ਦੀ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਲਈ ਦੁਆ ਵੀ ਕਰਦੇ ਹਾਂ, ਅਰਦਾਸ ਵੀ ਕਰਦੇ ਹਾਂ ਕਿ ਪਰਮਾਤਮਾ ਇਹਨਾਂ ਨੂੰ ਹਿੰਮਤ ਬਖਸ਼ੇ ਕਿ ਇਹ ਐਵੇਂ ਹੀ ਸੇਵਾ ਕਾਰਜਾਂ ਦੇ ਵਿੱਚ ਲੱਗੇ ਰਹਿਣ। ਸਾਡੀ N G O Lions Club Greater ਵੱਲੋਂ ਵੀ ਹਰ ਸਾਲ ਦੀ ਤਰ੍ਹਾਂ ਇਸ ਕੈਂਪ ਦੇ ਵਿੱਚ ਸਹਿਯੋਗ ਦਿੱਤਾ ਜਾਂਦਾ ਹੈ, ਚਾਹੇ ਉਹ ਕਿਸੇ ਵੀ ਤਰ੍ਹਾਂ ਦਾ ਸਹਿਯੋਗ ਹੋਵੇ, ਅਸੀਂ ਇਸ ਸੰਸਥਾ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਹਰ ਵੇਲੇ ਤਿਆਰ ਬਰ ਤਿਆਰ ਰਹਿੰਦੇ ਹਾਂ। ਮੈਂ ਫਿਰ ਇੱਕ ਵਾਰੀ ਅੰਤ ਵਿੱਚ ਇਸ ਸੰਸਥਾ ਦੇ ਸਾਰੇ ਸਟਾਫ ਨੂੰ, ਪ੍ਰਿੰਸੀਪਲ ਸਾਹਿਬਾਨ ਨੂੰ ਤੇ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੂੰ ਮੁਬਾਰਕਾਂ ਦਿੰਦਾ। ਅੱਜ ਸਾਡੇ ਕਲੱਬ ਦੇ ਐਡਮਿਨਿਸਟ੍ਰੇਟਰ ਲਾਇਨ ਹਰਬੀਰ ਸਿੰਘ ਜੀ ਵੀ ਤੇ ਇਹਨਾਂ ਦੇ ਮਿਸਿਜ ਵੀ ਇਸ ਕੈਂਪ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਬਲੱਡ ਡੋਨੇਟ ਕਰਦੇ ਕਰ ਰਹੇ ਨੇ। ਮੈਂ ਇਹਨਾਂ ਨੂੰ ਵੀ ਮੁਬਾਰਕਬਾਦ ਦਿੰਦਾ ਹਾਂ ਕਿ ਇਹ ਇਸੇ ਤਰ੍ਹਾਂ ਸੇਵਾ ਭਾਵਨਾ ਵਿੱਚ ਲੱਗੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ।
ਪ੍ਰਿੰਸੀਪਲ ਸਵਰਨਜੀਤ ਕੌਰ ਸਿੰਮੀ, ਉਹਨਾਂ ਦੀ ਯਾਦ 'ਚ ਪੰਜਵਾਂ ਖੂਨਦਾਨ ਕੈਂਪ ਹੈ। ਬਹੁਤ ਹੀ ਉਤਸ਼ਾਹ ਲੋਕਾਂ ਦੇ ਵਿੱਚ। ਸਿੰਮੀ ਦਾ ਇੰਨਾ ਸਤਿਕਾਰ ਸੀ ਇਲਾਕੇ ਦੇ ਵਿੱਚ, ਵਿੱਦਿਅਕ ਅਦਾਰਿਆਂ ਦੇ ਵਿੱਚ, ਜਿੰਨਾ ਵੀ ਏਰੀਆ ਸਾਰੇ ਫਰੀਦਕੋਟ ਜ਼ਿਲ੍ਹੇ 'ਚ। ਸਿੰਮੀ ਜਦੋਂ ਉਹਨੇ ਸਕੂਲ ਸ਼ੁਰੂ ਕੀਤਾ ਸੀਗਾ, ਸਕੂਲ ਬੁਲੰਦੀਆਂ 'ਤੇ ਹੈ। ਜਿੰਨੀ ਵੀ ਇਹਦੇ ਵਿੱਚ ਬੱਚੇ ਪੜ੍ਹਦੇ ਆ, ਹਰੇਕ ਸਾਲ ਬੱਚੇ ਕਾਲਜ ਸਕੂਲ 'ਚੋਂ ਟੌਪ ਕਰਦੇ ਆ, ਪੰਜਾਬ 'ਚੋਂ ਟੌਪ ਕਰਦੇ ਆ, ਜ਼ਿਲ੍ਹੇ 'ਚੋਂ ਟੌਪ ਕਰਦੇ ਆ। ਘੱਟੋ ਘੱਟ ਅੱਠ ਦਸ ਮੈਰਿਟ ਲਿਸਟ 'ਚ ਬੱਚੇ ਆਉਂਦੇ ਆ, ਦਸਵੀਂ ਦੇ ਵੀ, ਬਾਰ੍ਹਵੀਂ ਦੇ ਵੀ। ਇਹ ਸਾਰੀ ਦੇਣ ਸਿੰਮੀ ਦੀ ਹੈ, ਕਿਉਂਕਿ ਸਿੰਮੀ ਨੇ ਬਹੁਤ ਮਿਹਨਤ ਕੀਤੀ ਸੀ ਸਕੂਲ ਨੂੰ ਚਲਾਉਣ ਲਈ। ਜਿਹੜੇ ਬੱਚੇ ਉਸ ਟਾਈਮ 'ਤੇ ਨਰਸਰੀ 'ਚ, ਪਹਿਲੀ 'ਚ, ਕੇ ਜੀ 'ਚ ਸੀਗੇ, ਉਹ ਅੱਜ ਦਸਵੀਂ ਬਾਰ੍ਹਵੀਂ 'ਚ ਆਏ ਹੈ। ਉਹਦੀ ਬਦੌਲਤ ਇਹ ਜਿਹੜੀ ਹੈਗੀ ਹੈ ਸੰਸਥਾ ਗਰੋ ਕਰ ਰਹੀ ਹੈ। ਇਲਾਕੇ ਦੇ ਵਿੱਚ ਨਹੀਂ, ਪੰਜਾਬ ਦੇ ਵਿੱਚ ਸੰਸਥਾ ਨੇ, ਸੰਤ ਮੋਹਨਦਾਸ ਵਿੱਦਿਅਕ ਸੰਸਥਾਵਾਂ ਜਿਹੜੀਆਂ, ਇਹਨੇ ਆਪ ਦਾ ਨਾਮ ਬਣਾਇਆ। ਰਾਜੂ ਥਾਪਰ, ਸੋਨੀ ਥਾਪਰ, ਮੁਕੰਦ ਲਾਲ ਅੰਕਲ, ਇਹਨਾਂ ਸਾਰਿਆਂ ਦੀ ਮਿਹਨਤ ਸਦਕਾ ਜਿੰਨਾ ਇਲਾਕੇ ਦੇ ਵਿੱਚ ਪਿਆਰ ਹੈ ਇਹਨਾਂ ਦਾ, ਲੋਕਾਂ ਦੇ ਵਿੱਚ, ਸਮਾਜ ਦੇ ਵਿੱਚ ਜੋ ਦੇਣ ਹੈ, ਉਹਦੇ ਸਦਕਾ ਲੋਕ ਇਹਨਾਂ ਨਾਲ ਜੁੜੇ ਹੈ। ਬਹੁਤ ਹੀ ਸਤਿਕਾਰ ਹੈ। ਸਿੰਮੀ ਨੂੰ ਅੱਜ ਵੀ ਲੋਕ ਉਸੇ ਤਰ੍ਹਾਂ ਯਾਦ ਕਰਦੇ ਜਿਵੇਂ ਅੱਜ ਤੋਂ ਦਸ ਸਾਲ ਪਹਿਲਾਂ ਉਹਨੂੰ ਮਿਲਦੇ ਸੀ। ਉਹਨੇ ਬੱਚਿਆਂ ਦੇ ਪ੍ਰਤੀ, ਪੜ੍ਹਾਈ ਦੇ ਪ੍ਰਤੀ ਉਹਨੂੰ ਲਗਨ ਸੀ, ਉਹਦੀ ਸ਼ਰਧਾ ਸੀ। ਉਹ ਗਰੀਬ ਤੋਂ ਗਰੀਬ, ਅਮੀਰ ਤੋਂ ਅਮੀਰ, ਸਭ ਨੂੰ ਇੱਕ ਬਰਾਬਰ ਰੱਖ ਕੇ ਚੱਲਦੀ ਸੀ। ਉਹਦਾ ਇੱਕੋ ਇੱਕ ਮੋਟਿਵ ਸੀਗਾ ਵੀ ਬੱਚਿਆਂ ਨੂੰ ਸਫਲ ਬਣਾਉਣਾ, ਬੱਚਿਆਂ ਨੂੰ ਮਿਹਨਤ ਕਰਾਉਣੀ ਹੈ, ਸਿੱਖਿਆ ਦੇਣੀ ਹੈ। ਅੱਜ ਉਹਦੀ ਯਾਦ 'ਚ, ਸਿੰਮੀ ਦੀ ਯਾਦ 'ਚ ਇੱਥੇ ਬਲੱਡ ਕੈਂਪ ਲੱਗਿਆ। ਬਹੁਤ ਹੀ ਉਤਸ਼ਾਹ, ਬਹੁਤ ਵਧੀਆ ਲੱਗਿਆ। ਅਸੀਂ ਸਾਰੇ ਇਹਦੇ ਯੋਗਦਾਨ ਦੇ ਵਿੱਚ ਸ਼ਾਮਲ ਹੈ। ਹਰੇਕ ਤਰ੍ਹਾਂ ਜਿੱਥੇ ਵੀ ਲੋੜ ਹੈ, ਸਿੰਮੀ ਦੀ ਯਾਦ 'ਚ ਅਸੀਂ ਖੜ੍ਹੇ ਹਾਂ।